ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਮੇਰੀਆਂ ਭੈਣਾਂ ਸਾਰੀਆਂ ਠੀਕ ਠਾਕ ਹੋਣਗੀਆਂ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਮੇਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਲਾਈਕ ਕਰਨਾ ਭੁੱਲਣਾ ਨਾ। ਮੇਰਾ ਅੱਜ ਦਾ ਵਿਸ਼ਾ ਹੈ ਨਿੱਘੀ ਧਰਤੀ ਦਾ ਨਿੱਘਾ ਪੁੱਤ। ਪੰਜਾਬ ਤਾਂ ਕੀ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਪੰਜਾਬੀ ਬੈਠੇ ਸਨ। ਸਭ ਦੀਆਂ ਅੱਖਾਂ 15 ਜਨਵਰੀ ਵਾਲੇ ਦਿਨ ਤੇ ਲੱਗੀਆਂ ਹੋਈਆਂ ਸਨ। ਸਾਰੇ ਸਿੱਖ ਪਰਿਵਾਰ ਹੀ ਨਹੀਂ, ਸਗੋਂ ਪੰਜਾਬ ਦੇ ਸਾਰੇ ਫਿਰਕਿਆਂ ਦੇ ਲੋਕ ਹਾਲਾਤ ਵਿਗੜਨ ਦੀਆਂ ਕਿਆਸ ਅਰਾਈਆਂ ਲਾਈ ਬੈਠੇ ਸਨ। ਸਭਨਾਂ ਦੇ ਦਿਲਾਂ ਦੀਆਂ ਧੜਕਣਾਂ ਵਧੀਆਂ ਹੋਈਆਂ ਸਨ ਅਤੇ ਬੁੱਧੀਜੀਵੀ ਲੋਕ ਸਰਬ ਸਾਂਝੀ ਭਾਈਵਾਲਤਾ ਦੀਆਂ ਅਰਦਾਸਾਂ ਕਰ ਰਹੇ ਸਨ ਤਾਂ ਕਿ 15 ਜਨਵਰੀ ਦੇ ਨਤੀਜੇ ਚੰਗੇ ਨਿਕਲਣ। ਪਰ ਦੂਜੇ ਪਾਸੇ ਮੌਕਾ ਪ੍ਰਸਤ ਲੋਕ ਇਸ ਦਿਨ ਦੀ ਤੱਤੀ ਹਵਾ ਦੀ ਉਡੀਕ ਕਰ ਰਹੇ ਸਨ, ਜੋ ਕਿ 84 ਵਾਂਗ ਪੰਜਾਬ ਦੇ ਹਾਲਾਤ ਵੇਖਣੇ ਚਾਹੁੰਦੇ ਸਨ। ਉੱਧਰੋਂ ਨਕਾਰੇ ਹੋਏ ਲੋਕਾਂ ਦੀਆਂ ਧੜਕਣਾਂ ਤੇਜ਼ ਹੋ ਗਈਆਂ ਸਨ। ਪ੍ਰਵਾਸੀਆਂ ਨੇ ਆਪਣੀਆਂ ਟਿਕਟਾਂ ਕੈਂਸਲ ਕਰਵਾ ਕੇ 15 ਜਨਵਰੀ ਲੰਘ ਜਾਣ ਮਗਰੋਂ ਹੀ ਵਤਨ ਵੱਲ ਫੇਰਾ ਮਾਰਨਾ ਚੰਗਾ ਸਮਝਿਆ ਅਤੇ ਪੰਜਾਬ ਦੇ ਆਪਣੇ ਰੁਝੇਵਿਆਂ ਨੂੰ ਮੁਅੱਤਲ ਕਰ ਦਿੱਤਾ। ਇਸੇ ਤਰ੍ਹਾਂ ਹੀ ਪੰਜਾਬ ਤੋਂ ਬਾਹਰਲੇ ਸੂਬਿਆਂ ਵਿੱਚ ਬੈਠੇ ਸਿੱਖ ਪਰਿਵਾਰ ਚਿੰਤਾ ਵਿੱਚ ਡੁੱਬ ਗਏ ਸਨ। ਸੱਥਾਂ ਵਿੱਚ ਬੈਠੇ ਲੋਕ ਚੁੰਝ ਚਰਚਾ ਕਰਨ ਲੱਗ ਪਏ। 15 ਜਨਵਰੀ ਦੀ ਸਵੇਰ ਆਈ। ਸਿਆਸਤ ਸਮਝਣ ਵਾਲੇ ਲੋਕ ਆਪਣੇ ਆਪਣੇ ਟੀਵੀ ਔਨ ਕਰਕੇ ਬੈਠ ਗਏ ਅਤੇ ਉਹਨਾਂ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੋਣ ਲੱਗੀਆਂ। ਜਿਨ੍ਹਾਂ ਲੋਕਾਂ ਨੂੰ 84 ਦਾ ਸੇਕ ਲੱਗਿਆ ਸੀ, ਉਹ ਇਸ ਤਰ੍ਹਾਂ ਤਰਾਹ ਤਰਾਹ ਕਰਨ ਲੱਗੇ। ਅਖੀਰ ਉਹ ਸਮਾਂ ਆ ਹੀ ਗਿਆ ਜਦੋਂ ਮੁੱਖ ਮੰਤਰੀ ਮਾਨ ਸਾਹਿਬ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਆਪਣੀ ਪੇਸ਼ੀ ਭੁਗਤੀ ਤੇ ਬਾਅਦ ਵਿੱਚ ਪ੍ਰੈਸ ਦੇ ਰੂਬਰੂ ਹੋਏ ਤੇ ਪੰਜਾਬ ਦੀ ਨਿੱਘੀ ਧਰਤੀ ਦੇ ਨਿੱਘੇ ਪੁੱਤ ਨੇ ਆਪਣੇ ਭਾਸ਼ਣ ਰਾਹੀਂ ਪੰਜਾਬ ਨੂੰ ਸ਼ਾਂਤ ਕਰ ਦਿੱਤਾ। ਤਦੋਂ ਲੋਕਾਂ ਨੇ ਸੁੱਖ ਦਾ ਸਾਹ ਲਿਆ। ਮੇਰੀਆਂ ਅੰਤ ਵਿੱਚ ਚਾਰ ਲਾਈਨਾਂ। ਜਦੋਂ ਬੇੜੀ ਕਿਨਾਰੇ ਤੇ ਲੱਗਦੀ ਏ ਤਾਂ ਮੁਸਾਫਰ ਖੁਸ਼ ਹੋ ਜਾਂਦੇ ਨੇ। ਜਦੋਂ ਬੇੜੀ ਕਿਨਾਰੇ ਤੇ ਲੱਗਦੀ ਏ ਤਾਂ ਮੁਸਾਫਰ ਖੁਸ਼ ਹੋ ਜਾਂਦੇ ਨੇ। ਤੂਰ ਉਹ ਕਰਮਾਂ ਵਾਲੇ ਪੁੱਤ ਪੰਜਾਬ ਦੇ, ਜੋ ਸਰਬੱਤ ਦਾ ਭਲਾ ਝੋਲੀ ਪਾ ਆਉਂਦੇ ਨੇ। ਤੂਰ ਉਹ ਕਰਮਾਂ ਵਾਲੇ ਪੁੱਤ ਪੰਜਾਬ ਦੇ, ਜੋ ਸਰਬੱਤ ਦਾ ਭਲਾ ਝੋਲੀ ਪਾ ਆਉਂਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।